ਤਿੰਨ ਚਾਰ ਦਿਨ ਤੋਂ ਜਦੋਂ ਦਾ ਵੀ ਪ੍ਰਸ਼ਾਸਨ ਦੇ ਨੋਟਿਸ ਆਈ ਹੈ ਗੱਲ ਵੀ ਬੰਨ੍ਹ ਨੂੰ ਢਾਹ ਲੱਗੀ ਹੈ, ਉਸ ਵੇਲੇ ਤੋਂ ਹੀ ਹੁਣ ਤੱਕ ਅਣਥੱਕੇ ਸਾਡੇ ਲੇਬਰ ਇੱਥੇ ਲੱਗੀ ਜੀ। ਈਵਨ ਆਰਮੀ ਨੂੰ ਵੀ ਅਸੀਂ ਕਾਲ ਕੀਤਾ ਤਾਂ ਕਿ ਕਿਸੇ ਕਿਸਮ ਦੀ ਕੋਈ ਵੀ ਢਿੱਲ ਨਾ ਰਵੇ। ਕਰੇਟ ਜਿੰਨੇ ਮੁਹੱਈਆ ਚਾਹੀਦੇ ਸੀ, ਉਸ ਤੋਂ ਵੱਧ ਹੀ ਕਰੇਟ ਇੱਥੇ ਮੰਗਾਏ ਗਏ ਨੇ, ਕੱਟੇ ਮੰਗਾਏ ਗਏ ਨੇ। ਆਹ ਸੈਂਡ ਬੈਗਸ ਭਰੇ, ਹਲੇ ਵੀ ਤੁਸੀਂ ਦੇਖ ਲਓ ਕਿੰਨੇ ਸੈਂਡ ਬੈਗ ਹਲੇ ਵੀ ਇੱਥੇ ਭਰੇ ਪਏ ਨੇ। ਉਹ ਕਿਉਂਕਿ ਪਾਣੀ ਦਾ ਬਹਾਵ ਇੱਧਰ ਨੂੰ ਆ ਰਿਹਾ, ਕਿਉਂਕਿ ਆਹ ਪਰਲੇ ਪਾਸੇ ਸੁੱਕਾ ਪਿਆ, ਤੁਸੀਂ ਹੁਣ ਆਪ ਹੀ ਦੇਖ ਲਓ। ਇੱਧਰ ਨੂੰ ਆਉਣ ਕਾਰਨ ਹੀ ਹੁਣ ਬੰਨ੍ਹ ਦੇ ਨਾਲ ਨਾਲ ਪਾਣੀ ਚੱਲ ਰਿਹਾ ਹੈ। ਜਿੱਥੇ ਵੀ ਲੱਗਦਾ ਕੋਈ ਢਾਹ ਲੱਗਣ ਦੀ ਕੋਈ ਸਾਨੂੰ ਸ਼ੰਕਾ ਵੀ ਹੈਗੀ, ਉੱਥੇ ਹੀ ਨਾਲ ਦੀ ਨਾਲ ਅਸੀਂ ਮਜ਼ਬੂਤ ਕਰ ਰਹੇ ਹਾਂ। ਹੋ ਸਕਦਾ ਜੀ ਇਹ ਜੋ ਪਾਣੀ ਆ, ਜੋ ਸੀਜ਼ਨ ਖਤਮ ਹੋ ਜਾਏਗਾ, then ਉਸ ਤੋਂ ਬਾਅਦ ਇਹਦਾ ਵੀ ਅਸੀਂ ਇੱਕ ਨਾ ਸਰਵੇ ਕਰਾਵਾਂਗੇ ਵੀ ਇੱਧਰ ਪਾਣੀ ਆਉਣ ਦਾ ਮੇਨ ਕਾਰਨ ਕੀ ਸੀ।
ਸਰ, ਪਿੰਡ ਵਾਲਿਆਂ ਦੇ
ਮੈਂ ਹੁਣੇ ਚੈੱਕ ਕਰ ਲੈਣਾ, ਮੇਰੇ ਧਿਆਨ ਚ ਤੁਸੀਂ ਲਿਆਂਦਾ, ਹੁਣੇ ਮੈਂ ਚੈੱਕ ਕਰਕੇ ਦੱਸ ਦਿੰਦਾ। ਇੱਥੇ ਲੱਗੀ ਦੋ ਸੌ ਪੰਜਾਹ, ਪੰਜਾਹ ਬੰਦੇ ਅਸੀਂ ਰਾਹੋਂ ਅਲੱਗ ਅਸੀਂ ਸੈਂਡ ਬੈਗ ਬਣਾਉਣ ਤੇ ਹੀ ਲਾਏ ਨੇ। ਤਿੰਨ ਸੌ ਬੰਦਾ ਸਾਡਾ ਐਟ ਪ੍ਰੈਜ਼ੈਂਟ ਇੱਥੇ ਕੰਮ ਕਰਦਾ ਪਿਆ ਜੀ। ਇਹ ਫਲੱਡ ਦਾ ਸੀਜ਼ਨ ਖਤਮ ਹੁੰਦਾ, ਉਸ ਤੋਂ ਬਾਅਦ ਸਾਰਾ ਸਰਵੇ ਕਰਨ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ ਵੀ ਇਹਦਾ ਰੀਜ਼ਨ ਕੀ ਸੀ, ਕਿਉਂ ਦਰਿਆ ਇੱਧਰ ਆ ਰਿਹਾ, ਪਰਲੇ ਪਾਸੇ ਕਿਉਂ ਨਹੀਂ ਗਿਆ।
ਹੁਣ ਤੱਕ ਕਿੰਨੇ
ਉਹ ਹਲੇ ਇਸ ਤੋਂ ਬਾਅਦ ਐਸਟੀਮੇਟ ਲੱਗੇਗਾ ਸਾਡਾ, ਕਿਉਂਕਿ ਕਾਫੀ ਜ਼ਮੀਨ ਲੋਕਾਂ ਦੀ ਦਰਿਆ ਦੇ ਅੰਦਰ ਵੀ ਆਉਂਦੀ ਹੈ। ਪਾਣੀ ਜਦੋਂ ਉਤਰ ਜਾਂਦਾ, ਉਸ ਤੋਂ ਬਾਅਦ ਅਸੀਂ ਇਹਨੂੰ ਪੂਰਾ ਸਰਵੇ ਕਰਕੇ, ਕਿਉਂਕਿ ਮੁਆਵਜ਼ਾ ਵੀ ਮਿਲਣਾ, ਉਹ ਵੀ ਤੁਹਾਨੂੰ ਅਸੀਂ ਬਾਅਦ ਚ ਦੱਸ ਦਿਆਂਗੇ। ਹੈਗੀ ਜੀ, ਫੌਜ ਇੱਥੇ ਲੱਗੀ ਹੈ।
ਕਦੋਂ ਆਣਗੇ ਸਰ?
ਲੈਂਦੀ ਗੱਲ ਮੈਂ ਹੁਣੇ ਚੈੱਕ ਕਰ ਲੈਣਾ ਉਹ ਕਿੱਥੇ ਨੇ।